ਇਸੇ ਤਰ੍ਹਾਂ ਉਸ ਪ੍ਰਭੂ ਨੂੰ ਆਪਣੇ, ਇਹ ਨਾ ਹੋਵੇ ਕੇਵਲ ਜ਼ੁਬਾਨ ਤੱਕ ਹੀ ਸੀਮਤ ਰਵੇ, ਮਨ ਵਿੱਚ ਨਾ ਜਾਏ। ਮਨ ਵਿੱਚ ਰਵੇ ਤੇ ਕਰਮ ਵਿੱਚ ਪ੍ਰਗਟ ਨਾ ਹੋਵੇ, ਕਰਮ ਰਾਹੀਂ ਵੀ ਪ੍ਰਗਟ ਹੋਏ। ਮਨ ਸੰਤਨਾ ਕੈ ਚਰਨ ਲਾਗ, ਹੇ ਮੇਰੇ ਮਨ, ਸੰਤ ਜਨਾਂ ਦੇ ਚਰਨਾਂ ਨਾਲ ਜੁੜ ਕੇ ਆਪਣੇ ਜੀਵਨ ਨੂੰ ਸਫਲਾ ਕਰ ਲੈ। ਪ੍ਰਭ ਗੋਪਾਲ ਦੀਨ ਦਿਆਲ ਪਤਿਤ ਪਾਵਨ ਪਾਰ ਬ੍ਰਹਮ ਹਰ ਚਰਨ ਸਿਮਰ ਜਾਗ। ਪ੍ਰਭ ਗੋਪਾਲ, ਉਹ ਪ੍ਰਭੂ ਜਿਹੜਾ ਧਰਤੀ ਦਾ ਪਾਲਣਹਾਰ ਹੈ। ਗੋ ਮੈਨੇ ਧਰਤੀ, ਪਾਲ ਮੈਨੇ ਪਾਲਕ, ਇਸ ਧਰਤੀ ਦਾ ਪਾਲਣਹਾਰ, ਦੀਨ ਦਿਆਲ, ਦੀਨਾਂ ਉੱਤੇ ਦਇਆ ਕਰਨ ਵਾਲਾ, ਪਤਿਤ ਪਾਵਨ, ਜਿਹੜੇ ਪਤਿਤ ਹਨ, ਪਾਪੀ ਹਨ, ਉਹਨਾਂ ਨੂੰ ਪਵਿੱਤਰ ਕਰਨ ਵਾਲਾ, ਪਾਰ ਬ੍ਰਹਮ, ਸਾਰੀ ਸ੍ਰਿਸ਼ਟੀ ਦਾ ਰਚੇਤਾ, ਹਰ ਚਰਨ ਸਿਮਰ ਜਾਗ, ਹਰੀ ਦੇ ਚਰਨਾਂ ਨੂੰ ਸਿਮਰ ਤੇ ਜਾਗ, ਸੁਚੇਤ ਹੋ। ਜਾਗਣ ਦਾ ਭਾਵ ਹੈ ਸੁਚੇਤ ਹੋ। ਕਿਆ ਤੂੰ ਸੋਇਆ? ਜਾਗ ਆਣਾ, ਤੂੰ ਸੁੱਤਾ ਹੋਇਆ, ਜਾਗ, ਆਤਮਿਕ ਤੌਰ ਤੇ ਜਾਗ। ਕਰ ਭਗਤ ਨਾਨਕ ਪੂਰਨ ਭਾਗ, ਹੇ ਨਾਨਕ ਭਗਤੀ ਕਰ, ਭਗਤੀ ਕਰਕੇ ਭਾਗ ਜਾਗ ਜਾਂਦੇ ਹਨ, ਭਗਤੀ ਕਰਕੇ ਭਾਗ ਜਾਗ ਜਾਂਦੇ ਹਨ। ਜੇ ਅਸੀਂ ਵੀ ਭਗਤੀ ਦੇ ਮਾਰਗ ਤੇ ਚੱਲਾਂਗੇ ਤਾਂ ਸਾਡੇ ਵੀ ਭਾਗ ਜਾਗ ਜਾਣਗੇ। ਭਾਗ ਜਗਾਉਣਾ ਚਾਹੁੰਦੇ ਆ ਨਾ ਅਸੀਂ। ਵੇਖੋ, ਸਭ ਤੋਂ ਪਹਿਲਾਂ ਅਸੀਂ ਤੁਰਦੇ ਹਾਂ ਕਿ ਸਾਡਾ ਆਹ ਕਾਰਜ ਪੂਰਾ ਹੋ ਜਾਏ ਤਾਂ ਅਸੀਂ ਆਹ ਕੁਝ ਕਰਾਂਗੇ। ਸਭ ਤੋਂ ਪਹਿਲਾਂ ਸੰਸਾਰਕ ਕਾਰਜਾਂ ਦੀ ਅੰਦਰ ਚਿੱਤ ਬਣਦਾ ਹੈ, ਚਿਤਵਨੀ ਪੈਦਾ ਹੁੰਦੀ ਹੈ ਵੀ ਆਹ ਕਾਰਜ ਹੋਏ ਆਹ ਕਰਾਂਗੇ, ਭਗਤੀ ਦੇ ਮਾਰਗ ਤੇ ਚੱਲਾਂਗੇ, ਫਿਰ ਇੰਨੇ ਦਿਨ ਮੈਂ ਪਾਠ ਕਰਾਂਗਾ, ਇੰਨੇ ਦਿਨ ਜਪ ਕਰਾਂਗਾ, ਇੰਨੇ ਦਿਨ ਗੁਰਦੁਆਰਾ ਸਾਹਿਬ ਜਾਵਾਂਗਾ। ਭਗਤੀ ਕਰਕੇ ਭਾਗ ਜਾਗਦੇ ਹਨ। ਜਿਵੇਂ ਧਰੂ ਪ੍ਰਹਿਲਾਦ ਦਾ ਜ਼ਿਕਰ ਆਉਂਦਾ, ਜਿਵੇਂ ਧਰੂ ਆਪਣੇ ਪਿਤਾ ਨੂੰ ਸਿੰਘਾਸਨ ਤੇ ਬੈਠਿਆਂ ਵੇਖ ਜਾ ਉਹਦੀ ਗੋਦ ਵਿੱਚ ਬੈਠਾ, ਧਰੂ ਹੱਸਦਾ ਘਰ ਆਇਆ, ਕਰ ਪਿਆਰ ਪਿਓ ਕੁੱਛੜ ਲਿੱਤਾ, ਬਾਹਾਂ ਪਕੜ ਉਠਾਲਿਆ, ਮਨ ਵਿੱਚ ਰੋਸ ਮਤਰਈ ਕੀਤਾ। ਜਾ ਕੇ ਪਿਓ ਦੀ ਗੋਦ ਵਿੱਚ ਬੈਠਾ, ਆਪਣੇ ਪਿਤਾ ਦੇ ਪ੍ਰੇਮ ਨੂੰ ਹਾਸਲ ਕਰਨ ਲਈ ਖੇਡਦਾ ਖੇਡਦਾ ਜਾ ਪਿਓ ਦੀ ਗੋਦ ਵਿੱਚ ਬੈਠਾ, ਉਹ ਸਿੰਘਾਸਨ ਤੇ ਬੈਠਾ ਸੀ। ਮਤਰਈ ਮਾਂ ਨੇ ਬਾਹੋਂ ਪਕੜ ਕੇ ਗੋਦੀ ਚੋਂ ਬਾਹਰ ਕੱਢ ਦਿੱਤਾ। ਓਏ, ਜੇ ਇਸ ਸਿੰਘਾਸਨ ਤੇ ਬਹਿਣਾ ਸੀ, ਜੇ ਇਸ ਪਿਓ ਦੇ ਪਿਆਰ ਨੂੰ ਪ੍ਰਾਪਤ ਕਰਨਾ ਸੀ ਤੇ ਮੇਰੀ ਕੁੱਖੋਂ ਜਨਮ ਲੈਣਾ ਸੀ।
ਕੀ ਕਹਿੰਦੇ ਭਾਈ ਗੁਰਦਾਸ ਸਾਹਿਬ? ਕਹਿੰਦੇ ਧਰੂ ਹੱਸਦਾ ਘਰ ਆਇਆ, ਕਰ ਪਿਆਰ ਪਿਓ ਕੁੱਛੜ ਲੀਤਾ, ਬਾਹੋਂ ਪਕੜ ਉਠਾਲਿਆ, ਮਨ ਵਿੱਚ ਰੋਸ ਮਤਰਈ ਕੀਤਾ। ਡੱਡੋ ਲਿਖਾ ਮਾਂ ਪੁੱਛੈ, ਤੂੰ ਸੁਆਣੀ ਹੈ ਕਿ ਸਰੀਤਾ? ਹੌਕੇ ਭਰਦਾ ਮਾਂ ਨੂੰ ਪੁੱਛਦਾ, ਮਾਂ ਉਹ ਤੂੰ ਰਾਣੀ ਹੈ ਕਿ ਤੂੰ ਗੋਲੀ ਹੈ? ਦੱਸ ਤਾਂ ਸਹੀ, ਅੱਜ ਮੇਰੇ ਨਾਲ ਆ ਹੋਇਆ। ਤੇ ਮਾਂ ਨੇ ਕੀ ਕਿਹਾ? ਸੁਆਣੀ ਹਾਂ ਮੈਂ ਜਨਮ ਦੀ, ਨਾਮ ਨਾ ਭਗਤੀ ਕਰਮ ਦ੍ਰਿੜੀਤਾ। ਮੈਂ ਭਗਤੀ ਨਹੀਂ ਕੀਤੀ, ਨਾਮ ਨਹੀਂ ਜਪਿਆ, ਇਸ ਕਰਕੇ ਪੁੱਤਰਾ ਮੇਰੀ ਇਹ ਹਾਲਤ ਹੈ। ਤੇ ਫਿਰ ਪੁੱਤਰ ਨੇ ਕਿਹਾ, ਕਿਸ ਉਦਮ ਤੇ ਰਾਜ ਮਿਲੈ, ਸ਼ਤਰੂ ਤੇ ਸਭ ਹੋਵਣ ਮੀਤਾ। ਮਾਂ ਫਿਰ ਦੱਸ, ਕਿਹੜੇ ਉਦਮ ਨਾਲ ਮੈਨੂੰ ਰਾਜ ਭਾਗ ਮਿਲ ਸਕਦਾ ਹੈ? ਜਿਹੜੀ ਮਾਂ ਅੱਜ ਦੁਸ਼ਮਣ ਬਣ ਬੈਠੀ ਹੈ, ਉਹ ਕਿਵੇਂ ਮਿੱਤਰ ਹੋ ਸਕਦੀ ਹੈ, ਮਿੱਤ ਹੋ ਸਕਦੀ ਹੈ? ਤੇ ਮਾਂ ਨੇ ਜਵਾਬ ਦਿੱਤਾ, ਕਹਿਣ ਲੱਗੇ, ਪੁੱਤਰ ਪਰਮੇਸ਼ਰ ਆਰਾਧੀਐ ਜਿੱਦੂ ਹੋਈਐ ਪਤਿਤ ਪੁਨੀਤਾ। ਪਰਮੇਸ਼ਰ ਦੀ ਆਰਾਧਨਾ ਕਰ, ਉਹਦਾ ਨਾਮ ਜਪ, ਨਾਮ ਜਪ ਕੇ ਭਗਤੀ ਕਰਕੇ ਹੀ ਪਤਿਤ ਤੋਂ ਪਾਵਨ ਹੋਇਆ ਜਾ ਸਕਦਾ। ਫਿਰ ਸਾਰੇ ਹੀ ਤੇਰੇ ਮਿੱਤਰ ਬਣ ਜਾਣਗੇ, ਸਾਰੇ ਹੀ ਤੈਨੂੰ ਆਪਣੇ ਲੱਗਣਗੇ, ਸਾਰੇ ਤੇਰੇ ਆਪਣੇ ਹੋ ਜਾਣਗੇ। ਇਹ ਹੈ ਭਗਤੀ ਦੀ ਤਾਕਤ। ਬਾਹਰ ਚੱਲਿਆ ਕਰਨ ਤਪ, ਬਾਹਰ ਫਿਰ ਤਪ ਕਰਨ ਲਈ ਚੱਲ ਪਿਆ। ਮਨ ਕਰਕੇ ਤਿਆਗੀ ਹੋ ਗਿਆ, ਮਨ ਨੇ ਤਿਆਗ ਧਾਰਨ ਕਰ ਲਿਆ। ਮਹਾਤਮਾ ਨੇ ਉਹਨੂੰ ਉਪਦੇਸ਼ ਦਿੱਤਾ, ਨਾਮ ਨਿਧਾਨ ਅਮਿਓ ਰਸ ਪੀਤਾ। ਤੇ ਫਿਰ ਕੀ ਹੋਇਆ? ਆਖਰ ਨੂੰ ਹਾਰ ਕੇ ਉਹ ਬਾਜੀ ਜਿੱਤ ਕੇ ਜਗਤ ਵਿੱਚ ਹੋ ਗਿਆ। ਬਾਅਦ ਵਿੱਚ ਪਿਓ ਨੇ ਬੁਲਾਇਆ ਵੀ, ਜਦੋਂ ਭਗਤੀ ਦਾ ਕਰਮ ਪ੍ਰਗਟ ਹੋਇਆ, ਪਿਓ ਨੇ ਬੁਲਾਇਆ, ਪਿੱਛੋਂ ਰਾਜੇ ਸੱਦਿਆ, ਅਚਲ ਰਾਜ ਕਰੋ ਨਿਤ ਨੀਤਾ। ਪਿਓ ਨੇ ਕਿਹਾ, ਆ ਕੇ ਰਾਜ ਭਾਗ ਸੰਭਾਲ, ਗੱਦੀ ਸੰਭਾਲ, ਪ੍ਰਜਾ ਨੂੰ ਸੰਭਾਲ। ਤੇ ਉਹਨੇ ਕਿਹਾ, ਨਹੀਂ ਪਿਤਾ ਜੀ, ਹੁਣ ਇਹ ਰਾਜ ਭਾਗ ਤੋਂ ਗੱਲ ਬੜੀ ਅੱਗੇ ਚਲੀ ਗਈ ਹੈ। ਇਹ ਰਾਜ ਭਾਗ ਕੁਝ ਸਮੇਂ ਦਾ, ਇੱਕ ਜਨਮ ਦਾ ਹੈ। ਮੈਂ ਤੇ ਸਦੀਆਂ ਸਦੀਆਂ ਦਾ ਰਾਜ ਭਾਗ ਹਾਸਲ ਕਰ ਲਿਆ।
ਪਿੱਛੋਂ ਰਾਜੇ ਸੱਦਿਆ, ਰਾਜੇ ਨੇ ਸੱਦ ਕੇ ਕਿਹਾ ਰਾਜ ਭਾਗ ਲੈ ਲੈ। ਅਬਚਲ ਰਾਜ ਕਰੂੰ ਨਿਤ ਨੀਤਾ, ਕਹਿਣ ਲੱਗੇ ਹੁਣ ਤੇ ਮੈਂ ਉਹ ਅਬਚਲ ਰਾਜ ਲੈ ਲਿਆ ਜਿਹੜਾ ਕਦੇ ਵੀ ਨਾਸ਼ ਹੋਣ ਵਾਲਾ ਨਹੀਂ। ਅੱਜ ਵੀ ਜਦੋਂ ਆਪਣੇ ਬੱਚਿਆਂ ਨੂੰ ਸਮਝਾਉਂਦੇ ਆ ਤੇ ਕਹਿੰਦੇ ਆ ਨਾ, ਰਾਮ ਜਪੋ ਜੀ ਐਸੇ ਐਸੇ ਧਰੂ ਪ੍ਰਹਲਾਦ ਜਪਿਓ ਹਰ ਜੈਸੇ। ਓਏ ਬੱਚਿਓ, ਆ ਉਮਰ ਹੈ ਜੁੜਨ ਦੀ, ਅਕਾਲ ਪੁਰਖ ਦੀ ਭਗਤੀ ਕਰਨ ਦੀ, ਨਾਮ ਜਪਣ ਦੀ, ਨਾਮ ਜਪੋ। ਇਹ ਹੈ ਭਗਤੀ ਦੀ ਤਾਕਤ। ਭਗਤੀ ਕੀਤਿਆਂ ਫਿਰ ਉਹ ਰਾਜ ਮਿਲਦਾ ਹੈ, ਉਹ ਰਾਜ ਭਾਗ ਮਿਲਦਾ ਹੈ ਜਿਹਦੇ ਸਾਹਮਣੇ ਦੁਨਿਆਵੀ ਰਾਜ ਫਿੱਕੇ ਪੈ ਜਾਂਦੇ ਨੇ। ਦਸ਼ਮੇਸ਼ ਪਾਤਸ਼ਾਹ ਜੀ ਦਾ ਜੋ ਰਾਜ ਹੈ ਉਹ ਇਉਂ ਦੇਖਣਾ ਚਾਹੁੰਦੇ ਸਨ ਜਿਵੇਂ ਸਾਡਾ ਰਾਜ ਹੈ। ਉਹਨਾਂ ਨੂੰ ਇਉਂ ਲੱਗਾ ਸਾਡੇ ਤਖਤ ਦੇ ਮੁਕਾਬਲੇ ਤੇ ਇਹ ਤਖਤ ਲਾਉਂਦਾ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਵੀ ਤਾਂ ਹੀ ਕਿਹਾ ਉਹਨਾਂ ਨੇ ਵੀ ਤੁਸੀਂ ਆਪਣਾ ਇੱਕ ਤਖਤ ਰਚ ਲਿਆ। ਉਹਨਾਂ ਨੂੰ ਇਉਂ ਲੱਗਾ ਸਾਡੇ ਤਖਤ ਦੇ ਮੁਕਾਬਲੇ ਤੇ ਉਹ ਤਖਤ ਹੈ, ਪਰ ਉਹ ਤੇ ਅਕਾਲ ਦਾ ਤਖਤ ਹੈ। ਜਿਸ ਤਖਤ ਤੇ ਬਹਿ ਕੇ ਅਕਾਲ ਰੂਪ ਉਹ ਗੁਰੂ ਆਪ ਫੈਸਲੇ ਕਰਦਾ ਹੈ। ਅੱਜ ਵੀ ਤਖਤ ਤੇ ਸੁਭਾਏਮਾਨ ਹੈ ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ। ਅੱਜ ਵੀ ਹੱਥ ਜੋੜ ਕੇ ਉਹਦੇ ਅੱਗੇ ਅਰਦਾਸ ਕਰ, ਤੇਰੇ ਕੀਤੇ ਨੂੰ ਵਿਅਰਥ ਨਹੀਂ ਜਾਣਦਾ ਹੈਗਾ। ਪੂਰਨ ਭਰੋਸਾ ਰੱਖ ਗੁਰੂ ਤੇ, ਉਹ ਗੁਰੂ ਨੂੰ ਛੱਡ ਕੇ ਦੇਹ ਧਾਰੀਆਂ ਦੇ ਪਿੱਛੇ ਨਾ ਤੁਰ। ਉਹਦੇ ਕੋਲ ਆਪਣੀ ਧੀ ਭੈਣ ਕੋਈ ਬੈਠੇਗੀ ਕਲੰਕਿਤ ਹੋ ਜਾਏਗੀ। ਸਾਡੇ ਗੁਰੂ ਸ਼ਬਦ ਗੁਰੂ ਦੇ ਕੋਲ ਕੋਈ ਘੰਟਿਆਂ ਬੱਧੀ ਬਹਿ ਕੇ ਸਾਡੀ ਬੱਚੀ ਧੀ ਭੈਣ ਬਾਣੀ ਪੜ੍ਹਦੀ ਰਵੇ, ਕਿਸੇ ਦੀ ਹਿੰਮਤ ਨਹੀਂ ਕਿ ਉਹਦੇ ਤੇ ਕਲੰਕ ਲਾ ਸਕੇ, ਕੋਈ ਲਾਂਛਨ ਲਾ ਸਕੇ। ਉਮੀਦ ਹੈ ਆਪ ਜੀ ਦੇ ਇਹ ਗੱਲ ਪਕੜ ਵਿੱਚ ਆ ਗਈ ਹੋਏਗੀ। ਸੁਚੇਤ ਹੋਣ ਦੀ ਲੋੜ ਹੈ। ਓਏ ਗੁਰੂ ਵਾਲੇ ਬਣੋ, ਅੰਮ੍ਰਿਤਧਾਰੀ ਹੋਵੋ।